ਸੰਤ ਮਹਾਰਾਜ ਜੀ ਨੇ ਜੇ ਕੋਈ ਮੱਥਾ ਵੀ ਟੇਕਦਾ ਸੀ ਨਾ, ਉਹ ਦਰਬਾਰ ਸਾਹਿਬ ਆ ਕੇ ਲਗਾਤਾਰ ਕਿੰਨਾ ਕਿੰਨਾ ਸਮਾਂ ਮੱਥਾ ਟੇਕਦੇ ਰਹਿੰਦੇ ਸੀ। ਗਿਆਨੀ ਠਾਕੁਰ singh ਉਹਨਾਂ ਨੇ ਲਿਖਿਆ, ਉਹ ਕਹਿੰਦੇ ਨੇ ਮੈਂ ਮੱਥਾ ਟੇਕਣ ਗਿਆ ਤੇ ਪਰਕਰਮਾ ਵਿੱਚ ਕਾਲੀ ਕੰਬਲੀ ਵਾਲਾ ਕੋਈ ਗੁਰਸਿੱਖ ਮੱਥਾ ਟੇਕੇ, ਕਹਿੰਦਾ ਮੈਂ ਮੱਥਾ ਟੇਕ ਕੇ ਵੀ ਆ ਗਿਆ, ਉਹ ਅਜੇ ਵੀ ਪਰਕਰਮਾ ਵਿੱਚ ਮੱਥਾ ਟੇਕਦੇ ਟੇਕਦੇ ਚਲੇ ਜਾਣ। ਕਹਿੰਦਾ ਅੰਮ੍ਰਿਤ ਵੇਲਾ ਸੀ, ਜਦੋਂ ਥੋੜ੍ਹੀ ਜਿਹੀ ਲੋ ਹੋਈ ਤੇ ਦੇਖਿਆ ਮਸਤੂਆਣੇ ਵਾਲੇ ਮਹਾਂਪੁਰਖ ਸਨ। ਕਹਿੰਦਾ ਮੈਂ ਹੱਥ ਜੋੜ ਲਏ, ਬਾਬਾ ਜੀ ਤੁਸੀਂ ਸੁਰਤ ਨਾਲ ਵੀ ਮੱਥਾ ਟੇਕੋ ਤੇ ਹਾਜ਼ਰੀਆਂ ਲੱਗਦੀਆਂ, ਤੁਸੀਂ ਕਿਉਂ ਮੱਥਾ ਟੇਕਦੇ ਹੋ, ਮੱਥੇ ਦੇ ਉੱਤੇ ਲਾਲੀ ਨਿਸ਼ਾਨ ਪੈ ਗਿਆ। ਕਹਿੰਦੇ ਜਦੋਂ ਅਸੀਂ ਹੱਥ ਜੋੜੇ ਨਿਮਰਤਾ 'ਚ, ਨੇਤਰਾਂ 'ਚ ਨੀਰ ਸੀ, ਦਾੜੇ ਤੇ ਤੁਪਕੇ ਡਿੱਗਦੇ ਨੇ। ਕਹਿਣ ਲੱਗੇ ਗਿਆਨੀ ਜੀ ਬਾਹਰ ਜਾਣਾ ਵਾਂ, ਸੰਗਤ ਮੱਥੇ ਟੇਕਦੀ ਏ, ਇਹ ਸਾਰੇ ਮੱਥੇ ਮੈਂ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਟੇਕ ਦਿੱਤੇ।